Waheguru ji ਕਾ khalsa, waheguru ਜੀ ਕੀ ਫਤਿਹ। ਪਹਿਲਾਂ ਤੁਸੀਂ ਆ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਵਿਚਾਰ ਸੁਣੋ ਤੇ ਫਿਰ ਆਪਾਂ ਇਸ ਤੋਂ ਬਾਅਦ ਕਰਦੇ ਹਾਂ ਗੱਲਬਾਤ।
ਕਰਨਾ ਹੈ। ਵਧੀਆ ਗਿਆਨ ਅੱਜ ਤੱਕ ਜਿਹੜਾ ਮਿਲਿਆ ਹੈ ਵਧੀਆ, ਉਹ ਤਕਲੀਫ ਵੀ ਫਿਰ ਰਿਸਕ ਵੀ ਵੱਡਾ ਲੈਣਾ ਪੈਂਦਾ, ਤਾਂ ਉਹ ਗਿਆਨ ਪ੍ਰੈਕਟਿਸ ਹੁੰਦਾ, ਤਾਂ ਬੰਦਾ ਨਵਾਂ ਨਵਾਂ ਲਰਨ ਕਰਦਾ ਹੈ, ਸਿੱਖਦਾ ਹੈ। ਵਧੀਆ ਸਿੱਖਣ ਵਾਸਤੇ ਤੁਹਾਨੂੰ ਵੱਡੀ ਵੱਡੀ ਮੁਸੀਬਤ ਝੱਲਣੀ ਪੈਂਦੀ ਹੈ, ਦੁੱਖ ਝੱਲਣਾ ਪੈਂਦਾ। ਤੇ ਫਿਰ ਅਗਲਾ ਕਵੇ ਜੀ ਇੱਕੋ ਹੀ ਤਰੀਕਾ ਵੀ ਬੰਦਾ ਬਚਿਆ ਰਵੇ, ਫਿਰ ਇੱਕੋ ਹੀ ਹੈ ਵੀ ਬਸ ਮੰਜੇ ਤੇ ਪਿਆ ਰਵੇ, ਨਾ ਬੋਲੋ, ਨਾ ਸੁਣੋ, ਨਾ ਵੇਖੋ, ਪਏ ਰਹੋ ਮੰਜੇ ਤੇ, ਫਿਰ ਕੋਈ ਰਿਸਕ ਨਹੀਂ, ਕੋਈ ਖਤਰਾ ਨਹੀਂ, ਕੋਈ ਖਤਰਾ ਥੋੜਾ। ਪਰ ਕਾਹਨੂੰ ਨਹੀਂ, ਫਿਰ ਕੀ ਪਤਾ ਬੰਦਾ ਮੰਜੇ ਤੋਂ ਡਿੱਗ ਕੇ ਮਰ ਜਾਏ, ਖਤਰਾ ਤੇ ਫਿਰ ਵੀ ਕੀ ਪਤਾ ਮੰਜੇ ਤੋਂ ਡਿੱਗ ਜੇ ਥੱਲੇ, ਖਤਰਾ ਤਾਂ ਬਣਿਆ ਹੀ ਰਹਿਣਾ। ਮੈਂ ਆਪਾਂ ਅੱਗੇ ਵੀ ਗੱਲ ਕੀਤੀ ਸੀ ਨਾ ਵੀ ਜਿਹੜਾ ਜਹਾਜ਼ ਪਾਰਕਿੰਗ 'ਚ ਖੜਿਆ ਉਹਨੂੰ ਕਾਹਦਾ ਖਤਰਾ ਹੈ, ਉਹਦੇ ਖੜਿਆ। ਪਰ ਜੇ ਅੰਬਰਾਂ 'ਚ ਜਾਣਾ ਚਾਹੁੰਦਾ ਹੈ, ਉਹ ਉੱਚਾ ਉੱਡਣਾ ਚਾਹੁੰਦਾ ਹੈ, 30,000 ਫੁੱਟ ਉੱਚਾ ਉੱਡਣਾ ਚਾਹੁੰਦਾ, 30,000 ਫੁੱਟ ਉੱਚਾ, ਬਹੁਤ ਵੱਡੀ ਉਚਾਈ ਹੈ। ਤੇ ਉਹਦੇ ਲਈ ਉਹਨੂੰ ਫਿਰ ਇੱਕ ਥਾਂ ਤੋਂ ਦੂਜੇ ਥਾਂ ਤੇ ਜਾਣਾ ਪੈਣਾ, ਰਿਸਕ ਤੇ ਹੈਗਾ ਹੈ, ਨਹੀਂ ਚੀਥਰੇ ਚੀਥਰੇ ਹੋ ਜੂ ਜਿੱਥੋਂ ਆਇਆ ਥੱਲੇ, ਪਰ ਰਿਸਕ ਤੇ ਲੈਣਾ ਪੈਂਦਾ। ਜਿੱਡਾ ਵੱਡਾ ਰਿਸਕ ਓਡਾ ਵੱਡਾ ਐਕਸਪੀਰੀਅੰਸ, ਤਜਰਬਾ। ਤਾਂ ਕਰਕੇ ਰਿਸਕ ਜ਼ਿੰਦਗੀ ਵਿੱਚ ਲੈਣੇ ਚਾਹੀਦੇ ਆ, ਨਵੇਂ ਨਵੇਂ ਤਜਰਬੇ ਕਰਕੇ ਵੇਖਣੇ ਚਾਹੀਦੇ ਆ, ਤੇ ਤਾਂ ਬੰਦਾ ਸਰਵਾਈਵ ਕਰਦਾ। ਦੁੱਖਾਂ ਦੇ ਵਿੱਚ, ਵੱਡੀਆਂ ਮੁਸ਼ਕਲਾਂ ਦੇ ਵਿੱਚ ਬੰਦਾ ਓਨਾ ਹੀ ਵੱਡਾ ਹੁੰਦਾ ਹੈ। ਕਲਗੀਆਂ ਵਾਲੇ ਵੱਡੇ ਪਤਾ ਤਾਂ ਆ, ਉਹਨਾਂ ਦੀ ਜ਼ਿੰਦਗੀ 'ਚ ਮੁਸੀਬਤਾਂ ਵੱਡੀਆਂ, ਦੁੱਖ ਵੱਡੇ ਹੈ, ਤਾਂ ਉਹ ਵੱਡੇ ਹੋਏ। ਹਰ ਮੁਸੀਬਤ ਨਾਲ ਲੜ ਲੜ ਕੇ ਫਿਰ ਵਿਖਾਇਆ ਵੀ ਮੈਂ ਇਦਾਂ ਕਰ ਸਕਦਾ, ਆਹ ਵੇਖੋ ਇੱਥੇ ਕਿਵੇਂ, ਇੱਥੇ ਕਿਵੇਂ, ਇੱਥੇ ਕਿਵੇਂ। ਦੁੱਖਾਂ ਤੋਂ ਘਬਰਾਈਏ ਨਾ, ਮੁਸੀਬਤਾਂ ਤੋਂ ਘਬਰਾਈਏ ਨਾ, ਸਰਵਾਈਵ ਕਰੀਏ।
ਸਿੰਘ ਢੱਡਰੀਆਂ ਵਾਲੇ ਬਹੁਤ ਹੀ ਵਧੀਆ ਮੋਟੀਵੇਸ਼ਨਲ ਸਪੀਕਰ ਹਨ ਤੇ ਉਹਨਾਂ ਦੀ ਸਪੀਚ ਸੁਣ ਕੇ ਬਹੁਤ ਲੋਕਾਂ ਦਾ ਭਲਾ ਹੁੰਦਾ ਹੈ ਤੇ ਬਹੁਤ ਹੀ ਲੋਕਾਂ ਦੀ ਜ਼ਿੰਦਗੀ ਸੁਧਰੀ ਹੈ। ਗੁਰੂ ਗ੍ਰੰਥ ਸਾਹਿਬ ਸਾਨੂੰ ਸਹਿਜ ਵਿੱਚ ਰਹਿਣਾ ਦੱਸਦੇ ਹਨ ਤੇ ਸਹਿਜ ਵਿੱਚ ਰਹਿ ਕੇ ਸਾਨੂੰ ਜ਼ਿੰਦਗੀ ਦੇ ਤਜਰਬੇ ਕਰਨੇ ਚਾਹੀਦੇ ਹਨ, ਕਦੇ ਵੀ ਘਬਰਾਉਣਾ ਨਹੀਂ ਚਾਹੀਦਾ। Waheguru ji ਕਾ khalsa, waheguru ਜੀ ਕੀ ਫਤਿਹ।